ਮੈਂ ਡਾਕਟਰ ਸੁਖਦੇਵ ਖੀਵਾ ਤੇ ਸਮੂਹ ਖੀਵਾ ਨਗਰ ਵਾਸੀ ਅੱਜ ਭਗਵਾਨ ਵਾਲਮੀਕ ਦੇ ਜਨਮ ਦਿਹਾੜੇ ਸੰਬੰਧੀ, ਜਿਹੜੇ ਕਿ ਕੱਲ੍ਹ ਦੇ ਹੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਅਖੰਡ ਪਾਠ ਆਰੰਭ ਹੋਏ ਆ, ਤੇ ਅੱਜ ਉਹਨਾਂ ਦੇ ਜਨਮ ਦੇ ਸੰਬੰਧੀ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਕੱਢੀ ਜਾ ਰਹੀ ਆ। ਤੇ ਮੈਂ ਆਪਣੇ ਵੱਲੋਂ ਤੇ ਸਮੂਹ ਨਗਰ ਵੱਲੋਂ ਸਾਰੀ ਭਗਵਾਨ ਵਾਲਮੀਕ ਨਾਮ ਲੇਵਾ ਜਨਤਾ ਦੀ ਵਧਾਈ, ਲੱਖ ਲੱਖ ਵਧਾਈ ਦਿੰਦਾ ਹਾਂ।
ਜੋ ਬੋਲੇ ਸੋ ਨਿਰਭੈ।
ਪ੍ਰਭੂ ਵਾਲਮੀਕ ਭਗਵਾਨ, ਸਾਨੂੰ ਦਿਓ ਵਿਦਿਆ ਦਾ ਦਾਨ। ਪ੍ਰਭੂ ਵਾਲਮੀਕ ਭਗਵਾਨ, ਸਾਨੂੰ ਦਿਓ ਵਿਦਿਆ ਦਾ ਦਾਨ। ਇੱਕ ਤੂੰ ਹੀ ਵਿਦਿਆ ਦਾ ਦਾਤਾ, ਇੱਕ ਤੂੰ ਹੀ ਵਿਦਿਆ ਦਾ ਦਾਤਾ, ਅਸੀਂ ਬਾਲ ਅਣਜਾਣ।
ਵਾਲਮੀਕ ਭਗਵਾਨ, ਸਾਨੂੰ ਦਿਓ ਵਿਦਿਆ ਦਾ ਦਾਨ।
ਪ੍ਰਭੂ ਵਾਲਮੀਕ ਭਗਵਾਨ, ਸਾਨੂੰ ਦਿਓ ਵਿਦਿਆ ਦਾ ਦਾਨ।
ਅੱਜ ਅਸੀਂ ਸਮੂਹ ਨਗਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਭਗਵਾਨ ਰਿਸ਼ੀ ਵਾਲਮੀਕੀ ਜੀ ਦਾ ਜੋ ਜਨਮ ਦਿਹਾੜਾ ਹੈ, ਸਭ ਸੰਗਤਾਂ ਦੇ ਇਕੱਠ ਦੇ ਨਾਲ ਉਸ ਨੂੰ ਮਨਾਉਣ ਜਾ ਰਹੇ ਹਾਂ। ਕੱਲ੍ਹ ਤੋਂ ਹੀ ਭਗਵਾਨ ਰਿਸ਼ੀ ਵਾਲਮੀਕ ਜੀ ਦੇ ਅਖੰਡ ਪਾਠ ਸ਼ੁਰੂ ਕੀਤੇ ਗਏ ਸਨ। ਤੋ ਅੱਜ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਤੋ ਅੱਜ ਸਾਰੇ ਨਗਰ ਦੇ ਵਿੱਚ ਸ਼ੋਭਾ ਯਾਤਰਾ ਨਿਕਾਲਣ ਜਾ ਰਹੇ ਹਾਂ। ਤੋ ਸਮੂਹ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਭਗਵਾਨ ਰਿਸ਼ੀ ਵਾਲਮੀਕੀ ਦੇ ਜਨਮ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ, ਲੱਖ ਲੱਖ ਵਧਾਈ ਹੋਵੇ ਸਾਰੀ।
ਮੈਂ ਸੁਰਜੀਤ kumar ਖੀਵਾ ਜੀ। ਅਸੀਂ ਭਗਵਾਨ ਵਾਲਮੀਕ ਜੀ ਦਾ ਜੀ ਕੱਲ ਤੋਂ 14 ਤਰੀਕ ਜੋ ਅਸੀਂ ਰਮਾਇਣ ਸਾਹਿਬ ਦੇ ਪਾਠ ਆਰੰਭ ਕੀਤੇ ਸੀ ਜੀ। ਅੱਜ 15 ਤਰੀਕ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ ਜੀ। ਕੱਲ ਨੂੰ 16 ਤਰੀਕ ਪ੍ਰਗਟ ਦਿਵਸ ਦਾ ਮਨਾਇਆ ਜਾਵੇਗਾ ਜੀ। ਚਾਹ, ਲੰਗਰ, ਪਕੌੜਾ ਜੋ ਵੀ ਹੈ, ਸਾਰੇ ਨਗਰ ਨਿਵਾਸੀਆਂ ਦੀ ਸਹਿਯੋਗ ਨਾਲ ਮਨਾਉਣ ਜਾ ਰਹੇ ਹਾਂ ਜੀ। ਅਸੀਂ ਸਾਰੇ ਨਗਰ ਨਿਵਾਸੀਆਂ ਦੀ, ਇਲਾਕਾ ਨਿਵਾਸੀਆਂ ਦੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ ਤੇ ਗ੍ਰਾਮ ਪੰਚਾਇਤ ਖੀਵਾ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਜੀ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਮਨਾਉਣ ਜਾ ਰਹੇ ਹਾਂ। ਜੋ ਬੋਲੇ ਸੋ ਨਿਰਭੈ ਵਾਲਮੀਕ ਮਹਾਰਾਜ।